ਅਸੀਂ ਫਿਟ ਫਾਰਮੂਲਾ ਜਿਹੜਾ ਅਸੀਂ ਦੱਸਨੇ ਹੁੰਨੇ ਆ, ਉਹ ਮੈਂ ਬਣਾ ਕੇ ਹੀ ਤਿਆਰ ਕਰ ਲਿਆ, ਕਿਉਂਕਿ ਇੰਨਾ ਜ਼ਿਆਦਾ ਫੋਨ ਆ ਰਿਹਾ, ਇੰਨਾ ਜ਼ਿਆਦਾ ਆਰਡਰ ਆ ਰਿਹਾ। ਫਾਰਮੂਲਾ ਤਿੰਨ ਚੀਜ਼ਾਂ ਦਾ ਹੀ ਹੈ। ਚਲਦੇ ਹੋਏ ਸਾਹ ਚੜ੍ਹਦਾ, ਪੈੜੀ ਚੜ੍ਹਦੇ ਹੋਏ ਸਾਹ ਚੜ੍ਹਦਾ, ਬੋਲਦੇ ਹੋਏ ਸਾਹ ਚੜ੍ਹਦਾ, ਬੋਲਦੇ ਹੋਏ ਐਂ ਲੱਗਦਾ ਕਿਸੇ ਨੇ ਗਲਾ ਫੜ ਲਿਆ, ਮੋਢੇ ਫੜ ਲਏ ਜਾਂ ਛਾਤੀ 'ਚ ਦਰਦ ਹੈ। ਇਹਨੂੰ ਇਗਨੋਰ ਨਹੀਂ ਕਰਨਾ, ਇਮੀਡੀਏਟਲੀ ਦੇਖਣਾ ਹੈ ਕਿ ਇਹ ਹਾਰਟ ਦੀ ਵਜ੍ਹਾ ਨਾਲ ਤੇ ਨਹੀਂ।
ਸਰਦੀਆਂ ਦੇ ਵਿੱਚ ਔਰ ਸਰਦੀ ਵਾਲੇ ਮੌਸਮ ਦੇ ਵਿੱਚ ਜੇਕਰ ਕਿਸੇ ਨੂੰ ਸਭ ਤੋਂ ਵੱਧ ਕਿਸੇ ਚੀਜ਼ ਦਾ ਡਰ ਬਣਿਆ ਰਹਿੰਦਾ ਹੈ ਤਾਂ ਉਹ ਹੈ ਹਾਰਟ ਅਟੈਕ ਦਾ, ਬਲੋਕਿੰਗ ਦਾ ਔਰ ਕਾਰਡਿਕ ਅਰੈਸਟ ਦਾ।
ਇਹ ਹੈਗਾ ਹੈ ਤੁਹਾਡੇ 'ਚ ਪਾਣੀ ਦੇ ਨਾਲ ਮਿਲਾ ਦਿੱਤਾ, ਇਹ ਤਿਆਰ ਹੈ। ਹੁਣ ਇਹਦੇ 'ਚ ਉਹ ਸਾਰੀ ਜੜੀ ਬੂਟੀਆਂ ਪਾਈਆਂ। ਲਓ ਜੀ, ਟੇਸਟ ਕਰੋ ਪਹਿਲੇ ਇਹਨੂੰ। ਇਹਦੇ 'ਚ ਉਹ ਸਾਰੀ ਜੜੀ ਬੂਟੀਆਂ ਹੈ ਜਿਹੜੀ ਤੁਹਾਨੂੰ ਬਿਲਕੁਲ ਫਿਟ ਰੱਖਦੀਆਂ, ਦਰੁਸਤ ਰੱਖਦੀਆਂ। ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ 'ਚ ਇੱਕ ਚਮਚ ਸਵੇਰੇ ਸ਼ਾਮ ਲੈਣ ਲੱਗ ਜਾਓ। ਜਿਨ੍ਹਾਂ ਦੇ ਕੋਲੇਸਟ੍ਰੋਲ ਵਧੇ ਹੋਏ ਹੈ, ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ, ਉਹ ਖਾਸ ਧਿਆਨ ਰੱਖਣ। ਸਰਦੀ 'ਚ ਸ਼ੂਗਰ ਵੀ ਵੱਧਦੀ ਹੈ, ਸਰਦੀ 'ਚ ਬੀਪੀ ਵੀ ਵੱਧਦਾ ਹੈ, ਸਰਦੀ 'ਚ ਕੋਲੇਸਟ੍ਰੋਲ ਵਧਿਆ ਹੁੰਦਾ ਹੈ, ਆਂਤੜੀਆਂ ਆਪਣੀਆਂ ਸੁੱਕੜ ਜਾਂਦੀਆਂ, ਹਾਰਟ ਅਟੈਕ ਦੇ ਚਾਂਸਸ ਬਣ ਜਾਂਦੇ ਆ। ਤੁਹਾਨੂੰ ਲੱਗਦਾ ਮੈਨੂੰ ਹਾਰਟ ਦੀ ਬਿਮਾਰੀ ਨਾ ਹੋਏ, ਫਿਰ ਇਹ ਪੂਰਾ ਕਾਰਗਰ ਹੈ, ਫਿਰ ਤੁਸੀਂ ਇਹਨੂੰ ਨਹੀਂ ਛੱਡ ਸਕਦੇ। ਫਿਰ ਤੇ ਇਹ ਕਹਿੰਦੇ ਆ ਨਾ ਪੰਜਾਬੀ 'ਚ, ਫੱਟੇ ਚੱਕ ਦੇਗਾ, ਚੱਕ ਦੇਗਾ ਜੀ। ਕੋਲੇਸਟ੍ਰੋਲ ਦੀ ਗੋਲੀ ਰੈਗੂਲਰ ਬੰਦਾ 20 ਸਾਲ ਖਾ ਲੇ, ਉਹ ਮੋਢੇ ਤੇ ਤੌਲੀਆ ਰੱਖ ਕੇ ਤੌਲੀਆ ਲੱਭ ਰਿਹਾ ਹੁੰਦਾ ਸਾਰੇ ਘਰੇ, ਇੰਨਾ ਜ਼ਿਆਦਾ ਉਹਦਾ ਮੈਮਰੀ ਲੋਸ ਹੋ ਜਾਂਦਾ ਹੈ। ਮੋਢੇ ਤੇ ਤੌਲੀਆ ਪਿਆ, ਸਵੇਰੇ ਉਹ ਪੁੱਛਦਾ ਜੀ, ਭੈਣੇ ਮੇਰਾ ਤੌਲੀਆ ਦੇ ਦੇ, ਤੌਲੀਆ ਦੇ ਦੇ, ਤੌਲੀਆ ਦੇ ਦੇ, ਮੈਂ ਨਹਾਉਣਾ ਹੈ। ਦੇਖੋ, ਚਵਨਪ੍ਰਾਸ਼ ਜਿਹੜਾ ਹੈ ਉਹ ਆਂਵਲੇ ਦੇ ਨਾਲ ਬਣਿਆ, 40 ਤੋਂ ਵੱਧ ਜੜੀ ਬੂਟੀਆਂ ਦੇ ਨਾਲ ਬਣਿਆ। ਉਹਦੇ ਚੋਂ ਸਾਰੀ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ ਬੋਡੀ ਦੇ ਉੱਤੇ ਕੰਮ ਕਰਦੀਆਂ। ਹਾਰਟ ਪ੍ਰੋਬਲਮ ਵਿੱਚ ਸਭ ਤੋਂ ਵੱਡਾ ਕੰਸਰਨ ਆਉਂਦਾ ਹੈ, ਹਾਰਟ ਦੇ ਉੱਤੇ ਓਵਰਲੋਡ ਹੋ ਜਾਂਦਾ ਹੈ ਪਾਣੀ ਦਾ, ਪਾਣੀ ਰੁਕਣ ਲੱਗ ਜਾਂਦਾ ਹੈ, ਬੋਡੀ ਹਾਰਟ ਦੇ ਉੱਤੇ ਲੋਡ ਪੈਂਦਾ ਹੈ। ਇਹਦੇ 'ਚ ਗੋਖਰੂ ਹੈਗਾ ਜਿਹੜਾ ਬੋਡੀ ਚੋਂ ਐਕਸਟਰਾ ਪਾਣੀ ਨੂੰ ਕੱਢਦਾ ਹੈ। 70 ਸਾਲ ਦੇ ਬੰਦੇ ਦਾ ਕਰੋੜੋਂ ਵਾਰੀ ਧੜਕ ਚੁੱਕਿਆ ਹੈ। ਇੱਕ ਮਿੰਟ ਵਾਸਤੇ ਰੋਕਦੇ ਨਹੀਂ ਆ ਅਸੀਂ ਹਾਰਟ ਨੂੰ। ਅਸੀਂ ਕਹਿੰਦੇ ਆ ਤੂੰ ਤੁਰੀ ਜਾ, ਰਾਤੀ ਸੁੱਤੇ ਪਏ ਦਾ ਵੀ ਹਾਰਟ ਚੱਲਦਾ ਹੈ। ਅਸੀਂ ਇਹਦੇ ਵਾਸਤੇ ਕੋਈ ਮਿਹਨਤ ਮਸ਼ੱਕਤ ਨਹੀਂ ਕਰ ਰਹੇ, ਕੋਈ ਇਹਦੀ ਸਰਵਿਸ ਵਾਸਤੇ ਟਾਈਮ ਨਹੀਂ ਦੇ ਰਹੇ ਇਹਨੂੰ, ਪਰ ਰੱਬ ਨੇ ਐਸੀ ਨਾਯਾਬ ਚੀਜ਼ ਮੰਗਾਈ, ਉਹ ਆਪਣੇ ਆਪ ਹੀ ਆਪਣੀ ਸਰਵਿਸ ਕਰ ਲੈਂਦਾ ਹੈ। ਯੰਗ ਏਜ ਵਿੱਚ ਸਭ ਤੋਂ ਇੰਪੋਰਟੈਂਟ ਹੈ ਤੁਹਾਡਾ ਲੀਵਰ ਠੀਕ ਹੋਣਾ ਚਾਹੀਦਾ। ਹਾਰਟ ਵਾਸਤੇ ਕਹਿ ਰਿਹਾ ਮੈਂ।
ਹਾਰਟ ਵਾਸਤੇ ਲੀਵਰ ਠੀਕ ਹੋਣਾ ਚਾਹੀਦਾ।
ਲੀਵਰ ਠੀਕ ਹੋਣਾ ਚਾਹੀਦਾ। ਅਗਰ ਤੁਹਾਡਾ 20, 22, 25 ਸਾਲ ਦੀ ਉਮਰ ਵਿੱਚ ਅਗਰ ਟੈਸਟ ਕਰਾਓ, ਇੱਕ ਲੀਵਰ ਦਾ ਟੈਸਟ ਹੁੰਦਾ SGOT, SGPT, ਉਹਦੀ ਨਾਰਮਲ ਰੇਂਜ ਹੁੰਦੀ ਹੈ 45 ਤੱਕ, ਉਹ ਤੁਹਾਡਾ 20 ਤੱਕ ਹੋਣਾ ਚਾਹੀਦਾ, 20 ਤੋਂ ਉੱਤੇ ਨਹੀਂ ਹੋਣਾ ਚਾਹੀਦਾ। ਅਗਰ ਉਹ 20 ਤੋਂ ਉੱਤੇ ਹੈ ਤੇ there are chances ਕਿ 40, 45 ਸਾਲ ਦੀ ਉਮਰ ਵਿੱਚ ਤੁਹਾਡੇ ਹਾਰਟ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ।
ਕਿਉਂਕਿ ਸਟੰਟ ਜਦੋਂ ਪਾਉਂਦੇ ਆ, 90%, 100% ਬਲੋਕੇਜ ਵਾਲੀ ਚ ਪਾ ਦਿੰਦੇ ਆ, 70 ਵਾਲੀ ਨੂੰ ਛੱਡ ਦਿੰਦੇ ਆ ਕਿ ਚਲੋ ਇਹਨੂੰ ਦਵਾਈਆਂ ਨਾਲ ਠੀਕ ਕਰ ਲਾਂਗੇ। ਪਰ ਉਹ 70 ਵਾਲੀ ਨੂੰ ਅਗਰ ਤੁਸੀਂ ਡਾਈਟ ਕੰਟਰੋਲ ਨਹੀਂ ਕੀਤੀ, ਆਯੁਰਵੇਦ ਨਾਲ ਨਾ ਜੁੜੇ, ਉਹ 70 ਵਾਲੀ ਫਿਰ 100 ਹੋ ਜਾਣੀ ਹੈ, ਫਿਰ ਉਹਦੇ 'ਚ ਵੀ ਪਾਣਾ ਪਏਗਾ। ਤੇ ਬੈਟਰ ਹੈ ਅਗਰ ਸਟੰਟ ਪੈ ਚੁੱਕਿਆ ਤਾਂ ਵੀ ਸਲਾਹ ਲਓ, ਨਹੀਂ ਪਿਆ ਤਾਂ ਵੀ ਸਲਾਹ ਲਓ। ਜੇ ਇਹ ਜਦੋਂ ਅਸੀਂ ਜੜੀ ਬੂਟੀਆਂ ਦੇ ਨਾਲ ਇਹਨੂੰ ਬਣਾਇਆ ਹੋਇਆ, ਇਹ ਕੰਮ ਪੂਰੀ ਬੋਡੀ ਦੇ ਉੱਤੇ ਕਰਦਾ ਹੈ। ਸਪੈਸੀਫਿਕ ਅਗਰ ਅਸੀਂ ਇਹਨੂੰ ਕਹੀਏ ਕਿ ਇੱਕ ਚਮਚ ਖਾ ਲਈਏ ਤੇ ਹਾਰਟ ਠੀਕ ਹੋ ਜਾਏਗਾ, ਜਿਨ੍ਹਾਂ ਨੂੰ ਹਾਰਟ ਨੂੰ ਸਟਰੋਂਗ ਕਰਨਾ ਹੈ ਉਹਦੇ ਵਾਸਤੇ ਬਹੁਤ ਵਧੀਆ ਹੈ।
ਸਰਦੀਆਂ ਦੇ ਵਿੱਚ ਔਰ ਸਰਦੀ ਵਾਲੇ ਮੌਸਮ ਦੇ ਵਿੱਚ ਜੇਕਰ ਕਿਸੇ ਨੂੰ ਸਭ ਤੋਂ ਵੱਧ ਕਿਸੇ ਚੀਜ਼ ਦਾ ਡਰ ਬਣਿਆ ਰਹਿੰਦਾ ਹੈ ਤਾਂ ਉਹ ਹੈ ਹਾਰਟ ਅਟੈਕ ਦਾ, ਬਲੋਕਿੰਗ ਦਾ ਔਰ ਕਾਰਡਿਕ ਅਰੈਸਟ ਦਾ। ਅਜਿਹੇ ਦੇ ਵਿੱਚ ਜਦੋਂ ਅਸੀਂ ਕਿਸੇ ਤਰ੍ਹਾਂ ਦਾ ਕੋਈ ਨੁਸਖਾ, ਕੋਈ ਫਾਰਮੂਲਾ ਇਸਤੇਮਾਲ ਦੇ ਵਿੱਚ ਲੈ ਕੇ ਆਉਂਦੇ ਹਾਂ ਤਾਂ ਉਹ ਸਾਨੂੰ ਇਸ ਤਰੀਕੇ ਨਾਲ ਇਸਤੇਮਾਲ ਕਰਨਾ ਹੁੰਦਾ ਹੈ ਕਿ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖੀਏ। ਸਤਿ ਸ਼੍ਰੀ ਅਕਾਲ ਜੀ, haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਤੁਹਾਡੇ ਦਿਲ ਦਾ ਧਿਆਨ ਰੱਖਣ ਵਾਲੇ ਹਾਂ, ਕਿਉਂਕਿ ਮਾਮਲਾ ਜਦੋਂ ਦਿਲ ਦਾ ਹੋਵੇ ਤਾਂ ਧਿਆਨ ਆਪਣੇ ਆਪ ਹੀ ਆ ਜਾਂਦਾ ਹੈ। ਸਾਡੇ ਨਾਲ ਨੇ ਜਿਨ੍ਹਾਂ ਨੂੰ ਇਸ ਵੇਲੇ ਮਾਡਰਨ ਲੋਕਾਂ ਦੇ ਦੇਸੀ vaid ਵੀ ਔਰ ਪੂਰੀ ਦੁਨੀਆ ਦੇ ਵਿੱਚ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਵੀ ਜਾਣਿਆ ਜਾਂਦਾ, ਡਾਕਟਰ ਵਿਵੇਕ ਆਹੂਜਾ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ।
ਤੁਹਾਡਾ ਵੀ ਫਾਰੂਕੀ ਜੀ ਬਹੁਤ ਬਹੁਤ ਸਵਾਗਤ ਹੈ। Thank you.
ਅੱਛਾ ਡਾਕਟਰ ਸਾਹਿਬ, ਸਭ ਤੋਂ ਜ਼ਿਆਦਾ ਡਰ ਸਰਦੀਆਂ ਦੇ ਵਿੱਚ ਅਗਰ ਕਿਸੇ ਨੂੰ ਹੁੰਦਾ ਤਾਂ ਹਾਰਟ ਅਟੈਕ ਦਾ ਹੁੰਦਾ, ਬਲੋਕਿੰਗ ਦਾ ਹੁੰਦਾ। ਸਰਦੀਆਂ ਦੇ ਵਿੱਚ ਹੀ ਕਿਉਂ ਜ਼ਿਆਦਾਤਰ ਹਾਰਟ ਅਟੈਕ ਜਿਹੜੇ ਕੰਪੈਰੀਟਿਵਲੀ 25-30% ਵੱਧ ਜਾਂਦੇ ਨੇ?
ਦੇਖੋ, ਹਾਰਟ ਅਟੈਕ ਦਾ ਜਿਹੜਾ ਕਾਰਨ ਹੈ, ਸਭ ਤੋਂ ਪਹਿਲੇ ਕਾਰਨ ਪਤਾ ਹੋਣਾ ਚਾਹੀਦਾ। ਸਭ ਤੋਂ ਵੱਡਾ ਕਾਰਨ ਹੈ ਕੋਲੇਸਟ੍ਰੋਲ,
ਠੀਕ ਹੈ,
ਨਾੜੀਆਂ ਦਾ ਬੰਦ ਹੋਣਾ। ਸਰਦੀਆਂ ਵਿੱਚ ਨਾੜੀਆਂ ਸੁੰਗੜਦੀਆਂ, ਕੋਲੇਸਟ੍ਰੋਲ ਪਹਿਲੇ ਉਹਨਾਂ ਵਿੱਚ ਜਮ੍ਹਾਂ ਹੈ, ਉਹ 50% ਜਮ੍ਹਾਂ ਹੈ, ਸਾਡਾ ਕੰਮ ਚੱਲਦਾ ਰਹਿੰਦਾ ਹੈ।
ਠੀਕ ਹੈ,
ਜਿਵੇਂ ਹੀ ਸਰਦੀ 'ਚ ਨਾੜੀ ਸੁੰਗੜਦੀ ਹੈ, ਉਹ 50 ਟਾਈਟ ਹੋ ਕੇ ਉਹ 70 ਹੋ ਜਾਂਦਾ ਹੈ, 80 ਹੋ ਜਾਂਦਾ ਹੈ, 90, ਹਾਰਟ ਅਟੈਕ ਛੇਤੀ ਆਣੇ ਸ਼ੁਰੂ ਹੋ ਜਾਂਦੇ ਆ। ਸਰਦੀ 'ਚ ਬੋਡੀ ਆਪਣੇ ਆਪ ਨੂੰ ਗਰਮ ਰੱਖਣਾ ਚਾਹੁੰਦੀ ਹੈ, ਬਲੱਡ ਦਾ ਫਲੋ ਵੱਧਦਾ ਹੈ, ਬੋਡੀ ਥੋੜ੍ਹੀ ਜਿਹੀ ਸ਼ਰਿੰਕ ਹੁੰਦੀ ਹੈ, ਏਰੀਆ ਘਟਾਉਂਦੀ ਹੈ ਤਾਂ ਕਿ ਬੋਡੀ ਗਰਮ ਰਵੇ। ਉਹਦੇ ਕਰਕੇ ਕਾਰਡੀਅਕ ਅਰੈਸਟ ਦੇ ਚਾਂਸਸ ਵੱਧ ਜਾਂਦੇ ਹੈ। ਕਾਰਡੀਅਕ ਪੇਸ਼ੈਂਟ ਨੂੰ ਸਰਦੀਆਂ ਵਿੱਚ ਦੋ ਤਿੰਨ ਚੀਜ਼ਾਂ ਦਾ ਬੜਾ ਇੰਪੋਰਟੈਂਟ ਧਿਆਨ ਰੱਖਣਾ ਚਾਹੀਦਾ ਹੈ। ਇੱਕ ਤੇ ਜਿਹੜੇ ਸਾਡੇ ਵੱਡੇ ਬਜ਼ੁਰਗ ਸਵੇਰੇ 5 ਵਜੇ ਉੱਠ ਕੇ ਘੁੰਮਦੇ ਹੈ, ਉਹਨਾਂ ਤੋਂ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਭਾਈ ਸਵੇਰੇ ਅਗਰ ਧੁੰਦ ਨਿਕਲੀ ਹੋਈ ਹੈ, ਸੂਰਜ ਨਹੀਂ ਨਿਕਲਿਆ, ਤੇ 5 ਵਜੇ ਘੁੰਮਣ ਦੀ ਲੋੜ ਨਹੀਂ ਹੈ। ਜਦੋਂ ਸੂਰਜ ਉੱਗ ਜਾਂਦਾ 8 ਵਜੇ, 9 ਵਜੇ, 10 ਵਜੇ, ਉਸ ਟਾਈਮ ਘੁੰਮ ਲਓ, ਵਾਕ ਹੀ ਕਰਨੀ ਹੈ, ਬੋਡੀ ਨੂੰ ਸਟਰੋਂਗ ਬਣਾਉਣਾ ਹੈ, ਵਾਕ ਕਰਨੀ ਹੈ, ਐਨਰਜੀ ਬਰਨ ਕਰਨੀ ਹੈ, ਉਹ 8-9 ਵਜੇ ਵੀ ਵਾਕ ਕਰਕੇ ਕਰ ਸਕਦੇ ਹੋ। ਬਹੁਤ ਠੰਡ ਹੈ, ਜਿਹੜੇ ਸਾਡੇ ਵੱਡੇ ਬਜ਼ੁਰਗ ਪਹਿਲੇ ਠੰਡੇ ਪਾਣੀ ਨਾਲ ਨਹਾਉਂਦੇ ਆ, ਉਹ ਵੀ ਬੰਦ ਕਰ ਦੇਣ, ਪਾਣੀ ਗੁਨਗੁਨੇ ਨਾਲ ਨਹਾਉਣਾ ਸ਼ੁਰੂ ਕਰਨ।
ਕਿਉਂਕਿ ਕਈਆਂ ਨੂੰ ਸਾਡੇ ਪਰਿਵਾਰਾਂ 'ਚ ਹੈਗਾ ਵੀ ਸਰਦੀ ਹੈ, ਗਰਮੀ ਹੈ, ਠੰਡੇ ਪਾਣੀ ਨਾਲ ਨਹਾ ਰਹੇ ਹੈ।
ਠੰਡੇ ਪਾਣੀ ਨਾਲ ਬਹੁਤ ਬਹੁਤ ਲੋਕ ਤੇ ਟੈਂਕੀ ਵਾਲੇ ਪਾਣੀ ਨਾਲ ਵੀ ਨਹਾ ਕੇ ਫਕਰ ਮਹਿਸੂਸ ਕਰਦੇ ਨੇ ਜੀ।
ਨਹੀਂ, ਇਹਦੇ 'ਚ ਕੋਈ ਬੜੱਪਨ ਨਹੀਂ ਹੈ। ਆਪਾਂ ਨੂੰ ਉਹੀ ਪਾਣੀ ਲੈਣਾ ਹੈ ਜਿਹੜਾ ਗੁਨਗੁਨਾ ਹੋਵੇ, ਨਵਾਇਆ ਹੋਵੇ। ਵੈਸੇ ਥੋੜ੍ਹੇ ਜਿਹੇ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਤੇ ਸਿੱਧਾ ਸਿਰ ਦੇ ਉੱਤੇ ਪਾਣੀ ਨਹੀਂ ਪਾਣਾ। ਸਭ ਤੋਂ ਪਹਿਲੇ ਪਾਣੀ ਪੈਰਾਂ ਦੇ ਉੱਤੇ ਪਾਣਾ ਤਾਂ ਕਿ ਬਲੱਡ ਦਾ ਫਲੋ ਮੈਨੇਜ ਹੋਵੇ। ਸਭ ਤੋਂ ਪਹਿਲੇ ਪੈਰਾਂ ਤੇ ਪਾਣੀ ਪਾਓ, ਫਿਰ ਬੋਡੀ ਦੇ ਉੱਤੇ ਪਾਣੀ ਪਾਓ, ਫਿਰ ਸਿਰ ਦੇ ਉੱਤੇ ਪਾਣੀ ਪਾਓ। ਇਸ ਗੱਲ ਦਾ ਬੜਾ ਧਿਆਨ ਰੱਖਣਾ ਹੈ। ਜਿਨ੍ਹਾਂ ਦੇ ਕੋਲੇਸਟ੍ਰੋਲ ਵਧੇ ਹੋਏ ਹੈ, ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ, ਉਹ ਖਾਸ ਧਿਆਨ ਰੱਖਣ। ਸਰਦੀ 'ਚ ਸ਼ੂਗਰ ਵੀ ਵੱਧਦੀ ਹੈ, ਸਰਦੀ 'ਚ ਬੀਪੀ ਵੀ ਵੱਧਦਾ ਹੈ, ਸਰਦੀ 'ਚ ਕੋਲੇਸਟ੍ਰੋਲ ਵਧਿਆ ਹੁੰਦਾ ਹੈ, ਆਂਤੜੀਆਂ ਆਪਣੀਆਂ ਸੁੱਕੜ ਜਾਂਦੀਆਂ, ਹਾਰਟ ਅਟੈਕ ਦੇ ਚਾਂਸਿਸ ਬਣ ਜਾਂਦੇ ਆ। ਇਹ ਤਿੰਨੋਂ ਚੀਜ਼ਾਂ ਜਿਨ੍ਹਾਂ ਨੂੰ ਹੈਗੀਆਂ ਪੇਸ਼ੈਂਟਸ ਨੂੰ, ਉਹ ਆਪਣਾ ਧਿਆਨ ਰੱਖਣ ਤੇ ਘਰੇ ਉਹ ਚੀਜ਼ਾਂ ਦੀ ਵਰਤੋਂ ਜ਼ਰੂਰ ਕਰਨ ਜਿਹੜੀ ਤੁਹਾਨੂੰ ਹਾਰਟ ਪ੍ਰੋਬਲਮ ਤੋਂ ਬਚਾ ਸਕਦੀਆਂ, ਜਿਹੜੀ ਬੋਡੀ ਨੂੰ ਅੰਦਰੋਂ ਗਰਮੀ ਦਿੰਦੀ ਹੈ। ਜਿਵੇਂ ਅਸੀਂ ਫਿਟ ਫਾਰਮੂਲਾ ਜਿਹੜਾ ਅਸੀਂ ਦੱਸਨੇ ਹੁੰਨੇ ਆ, ਉਹ ਮੈਂ ਬਣਾ ਕੇ ਹੀ ਤਿਆਰ ਕਰ ਲਿਆ, ਕਿਉਂਕਿ ਇੰਨਾ ਜ਼ਿਆਦਾ ਫੋਨ ਆ ਰਿਹਾ, ਇੰਨਾ ਜ਼ਿਆਦਾ ਆਰਡਰ ਆ ਰਿਹਾ। ਫਾਰਮੂਲਾ ਤਿੰਨ ਚੀਜ਼ਾਂ ਦਾ ਹੀ ਹੈ।
ਠੀਕ ਹੈ, ਕੀ ਕੀ ਹੈ ਜੀ?
ਮੈਂ ਫਿਰ ਦੱਸ ਰਿਹਾ, ਅਰਜੁਨ ਛਾਲ, ਧਮਾਸਾ ਤੇ ਪੁਸ਼ਕਰ ਮੂਲ, ਤਿੰਨੋਂ ਚੀਜ਼ਾਂ ਦੀ ਇੱਕ ਇੱਕ ਚਮਚ ਪਾਊਡਰ ਲੈ ਲਓ। 800 ਲੀਟਰ 800 ml ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿਓ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ। ਉਬਾਲ ਕੇ ਜਦੋਂ ਪਾਣੀ 200 ml ਰਹਿ ਜੇ, ਇਹਨੂੰ ਪੀ ਲਓ। ਮੈਂ ਫਿਰ ਦੱਸਣ ਲੱਗਾ, ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰ ਲਿਆ ਜੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਤੇ ਸਰਦੀਆਂ ਵਿੱਚ ਉਹਨਾਂ ਨੂੰ ਖਤਰਾ ਬਣਿਆ ਰਹਿੰਦਾ ਹੈ ਵੀ ਕਦੀ ਹਾਰਟ ਅਟੈਕ ਨਾ ਆ ਜੇ। ਅਰਜੁਨ ਛਾਲ, ਪੁਸ਼ਕਰ ਮੂਲ, ਦਮਾਸਾ ਇੱਕ ਇੱਕ ਚਮਚ ਲੈਣੀ ਹੈ, 800 ml ਪਾਣੀ ਲੈਣਾ ਹੈ, ਰਾਤ ਨੂੰ ਭਿਗੋ ਕੇ ਰੱਖ ਦੇਣਾ ਹੈ, ਸਵੇਰੇ ਪਾਣੀ ਨੂੰ ਉਬਾਲ ਲੈਣਾ ਹੈ, ਜਦੋਂ ਪਾਣੀ 200 ml ਰਹਿ ਜੇ ਇਹਨੂੰ ਪੀ ਲੈਣਾ ਹੈ। ਨਹੀਂ ਬਣਾ ਸਕਦੇ ਤੇ ਇਹ ਬੋਤਲ ਤਿਆਰ ਹੈ, ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਅੱਧੇ ਗਲਾਸ ਪਾਣੀ ਚ ਪਾਣਾ ਹੈ ਤੇ ਪੀ ਲੈਣਾ ਹੈ। ਲਓ, ਤੁਹਾਨੂੰ ਅੱਜ ਪਿਆ ਦਿੰਨੇ ਆ।
ਜੀ। ਅੱਛਾ ਡਾਕਟਰ ਸਾਹਿਬ, ਜਦੋਂ ਤੱਕ ਤੁਸੀਂ ਇਹ ਨੁਸਖਾ ਫਾਰਮੂਲਾ ਅਸੀਂ ਤੁਹਾਨੂੰ ਦਿਖਾਉਣੇ ਆ ਕਿਸ ਤਰੀਕੇ ਨਾਲ ਇਹਦਾ ਇਨਟੇਕ ਕਰਨਾ ਹੈ ਔਰ ਕਿੰਨਾ ਕੁ ਫਾਇਦੇਮੰਦ, ਅਸੀਂ ਇਹ ਸਾਰੀਆਂ ਚੀਜ਼ਾਂ ਪੁੱਛਾਂਗੇ। ਪਰ ਡਾਕਟਰ ਸਾਹਿਬ, ਮੈਂ ਨਾ ਇੱਕ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ ਤੀਸਰੀ ਦੇ ਵਿੱਚ ਪੜ੍ਹਦੀ ਬੱਚੀ ਨੂੰ ਹਾਰਟ ਅਟੈਕ ਆ ਗਿਆ, ਕਾਰਡੀਅਕ ਅਰੈਸਟ ਵੱਜ ਗਿਆ ਜੀ।
ਹਾਂ ਬਿਲਕੁਲ, ਦੇਖੋ ਹਾਰਟ ਦੀ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ। ਹੋ ਸਕਦਾ ਹੈ ਬੱਚੇ ਨੂੰ ਪ੍ਰੋਬਲਮ ਜਮਾਂਦਰੂ ਹੋਵੇ ਔਰ ਉਹ ਆਇਡੈਂਟੀਫਾਈ ਨਾ ਹੋਈ ਹੋਵੇ।
ਠੀਕ ਹੈ,
ਇਹ ਦੇਖੋ, ਇਹ ਹੈਗਾ ਹੈ ਤੁਹਾਡੇ ਚ ਪਾਣੀ ਦੇ ਨਾਲ ਮਿਲਾ ਦਿੱਤਾ ਹੈ। ਇਹ ਤਿਆਰ ਹੈ। ਹੁਣ ਇਹਦੇ ਚ ਉਹ ਸਾਰੀ ਜੜੀ ਬੂਟੀਆਂ ਪਾਈਆਂ। ਲਓ ਜੀ, ਟੇਸਟ ਕਰੋ ਪਹਿਲੇ ਇਹਨੂੰ। ਇਹਦੇ ਚ ਉਹ ਸਾਰੀ ਜੜੀ ਬੂਟੀਆਂ ਹੈ ਜਿਹੜੀ ਤੁਹਾਨੂੰ ਬਿਲਕੁਲ ਫਿਟ ਰੱਖਦੀਆਂ, ਦਰੁਸਤ ਰੱਖਦੀਆਂ। ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ 'ਚ ਇੱਕ ਚਮਚ ਸਵੇਰੇ ਸ਼ਾਮ ਲੈਣ ਲੱਗ ਜਾਓ, ਸਾਰੀ ਸਰਦੀ ਵਧੀਆ ਨਿਕਲੇਗੀ। ਲਗਾਤਾਰ ਤੁਸੀਂ 3 ਮਹੀਨੇ ਇਹ ਲੈ ਲਿਆ, ਉਸ ਤੋਂ ਬਾਅਦ ਤੁਸੀਂ ਐਂਜੀਓਗ੍ਰਾਫੀ ਕਰਾ ਲਓ, ਤੁਹਾਡੀ ਬਲੋਕੇਜ ਵੀ ਅਗਰ ਹੈਗੀ ਤੇ ਉਹ ਘਟ ਜਾਏਗੀ ਜੀ।
ਬਹੁਤ ਵੱਡਾ ਦਾਅਵਾ ਹੈ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 3 ਮਹੀਨੇ ਤੋਂ ਬਾਅਦ ਔਰ 3 ਮਹੀਨੇ ਦੀ ਪਹਿਲਾਂ ਦੀ ਐਂਜੀਓਗ੍ਰਾਫੀ ਦੇ ਵਿੱਚ, ECG ਦੇ ਵਿੱਚ ਫਰਕ ਪੈ ਸਕਦਾ।
ਦਾਅਵਾ ਮੇਰਾ ਨਹੀਂ ਹੈ ਜੀ, ਆਯੁਰਵੇਦ ਵਿੱਚ ਚੀਜ਼ਾਂ ਲਿਖੀਆਂ।
ਠੀਕ ਹੈ।
ਆਯੁਰਵੇਦ ਇਹ ਕਹਿੰਦਾ ਹੈ ਕਿ ਅਗਰ ਤੁਸੀਂ ਅਰਜੁਨ ਛਾਲ, ਦਮਾਸਾ, ਪੁਸ਼ਕਰ ਮੁੱਲ ਰੈਗੂਲਰ ਯੂਜ਼ ਕਰਦੇ ਹੋ, ਉਹ ਚੀਜ਼ਾਂ ਛੱਡ ਦਿੰਦੇ ਹੋ ਜਿਹੜੀ ਕੋਲੇਸਟ੍ਰੋਲ ਨੂੰ ਵਧਾਉਂਦੀਆਂ, ਤੇ ਨਾਲੇ ਗੁੱਗਲ ਦਾ ਯੂਜ਼ ਕਰਦੇ ਹੋ।
ਠੀਕ ਹੈ। ਠੀਕ ਹੈ।
ਗੁੱਗਲ ਹੁੰਦੀ ਹੈ ਸਾਡੀ, ਅਗਰ ਗੁੱਗਲ ਦਾ ਯੂਜ਼ ਕਰਦੇ ਹੋ, ਕੈਂਫੂਰ ਜਿਹੜੀ ਕਿੱਕਰ ਦੇ ਪੇੜ ਤੋਂ ਨਿਕਲਦੀ ਹੈ, ਹੋਰ ਪੇੜਾਂ ਤੋਂ ਨਿਕਲਦੀ ਹੈ, ਇਹਦਾ ਰੈਗੂਲਰ ਯੂਜ਼ ਕਰਦੇ ਹੋ, ਤੁਹਾਡਾ ਕੋਲੇਸਟ੍ਰੋਲ ਨਾਰਮਲ ਹੋ ਜਾਂਦਾ ਹੈ। ਅਗਰ ਕੋਲੇਸਟ੍ਰੋਲ ਨਾਰਮਲ ਹੋ ਜਾਂਦਾ ਹੈ ਤੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਆਉਣ ਦੇ ਚਾਂਸਸ ਬਿਲਕੁਲ ਘਟ ਜਾਂਦੇ ਆ ਜੀ।
ਅੱਛਾ, ਤੁਹਾਨੂੰ ਤੇ ਚਲੋ ਤੁਸੀਂ ਤਾਂ ਨਬਜ਼ ਦੇਖ ਲੈਂਦੇ ਹੋ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਇੱਥੇ ਕਿ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਹਾਰਟ ਕਮਜ਼ੋਰ ਹੈ ਜਾਂ ਹਾਰਟ ਸ਼ਰਿੰਕ ਹੋ ਗਿਆ ਜਾਂ ਹਾਰਟ ਵੱਧ ਗਿਆ। ਪਰ ਇੱਕ ਆਮ ਬੰਦੇ ਨੂੰ ਡਾਕਟਰ ਸਾਹਿਬ ਮੋਟਾ ਜਿਹਾ ਕੀ ਆਈਡੀਆ ਜਿਹੜਾ ਤੁਸੀਂ ਦਿਓਗੇ ਕਿ ਵੀ ਹੁਣ ਹਾਰਟ ਅਟੈਕ ਦੀ ਤਿਆਰੀ ਹੈ, ਜਾਂ ਤੁਸੀਂ ਇਹ ਗੱਲ ਹਮੇਸ਼ਾ ਹੀ ਕਹਿੰਦੇ ਹੋ ਕਿ ਜਿਹੜੀ ਮਸ਼ੀਨਰੀ ਹੈ ਕੁਦਰਤ ਨੇ ਬਹੁਤ ਸੁਚੱਜੀ ਢੰਗ ਨਾਲ ਬਣਾਈ ਹੈ ਤੇ ਕੋਈ ਸੰਕੇਤ ਦਿੰਦੀ ਹੈ ਹਾਰਟ ਅਟੈਕ ਆਉਣ ਤੋਂ ਪਹਿਲਾਂ?
ਬਿਲਕੁਲ ਠੀਕ ਹੈ ਜੀ। ਯੰਗ ਏਜ ਵਿੱਚ ਸਭ ਤੋਂ ਇੰਪੋਰਟੈਂਟ ਹੈ ਤੁਹਾਡਾ ਲੀਵਰ ਠੀਕ ਹੋਣਾ ਚਾਹੀਦਾ। ਹਾਰਟ ਵਾਸਤੇ ਕਹਿ ਰਿਹਾ ਮੈਂ।
ਹਾਰਟ ਵਾਸਤੇ ਲੀਵਰ ਠੀਕ ਹੋਣਾ ਚਾਹੀਦਾ।
ਲੀਵਰ ਠੀਕ ਹੋਣਾ ਚਾਹੀਦਾ। ਅਗਰ ਤੁਹਾਡਾ 20, 22, 25 ਸਾਲ ਦੀ ਉਮਰ ਵਿੱਚ ਅਗਰ ਟੈਸਟ ਕਰਾਓ, ਇੱਕ ਲੀਵਰ ਦਾ ਟੈਸਟ ਹੁੰਦਾ SGOT, SGPT, ਉਹਦੀ ਨਾਰਮਲ ਰੇਂਜ ਹੁੰਦੀ ਹੈ 45 ਤੱਕ, ਉਹ ਤੁਹਾਡਾ 20 ਤੱਕ ਹੋਣਾ ਚਾਹੀਦਾ, 20 ਤੋਂ ਉੱਤੇ ਨਹੀਂ ਹੋਣਾ ਚਾਹੀਦਾ। ਅਗਰ ਉਹ 20 ਤੋਂ ਉੱਤੇ ਹੈ ਤੇ there are chances ਕਿ 40 45 ਸਾਲ ਦੀ ਉਮਰ ਵਿੱਚ ਤੁਹਾਡੇ ਹਾਰਟ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ। ਅਗਰ ਉਹ ਤੁਹਾਡਾ 30 35 ਤੋਂ ਉੱਪਰ ਜਾ ਰਿਹਾ ਹੈ ਤੇ ਤੁਹਾਨੂੰ 45 ਸਾਲ ਦੀ ਉਮਰ ਵਿੱਚ ਹਾਰਟ ਦੀ ਪ੍ਰੋਬਲਮ ਹੋ ਜਾਏਗੀ। ਸਭ ਤੋਂ ਪਹਿਲੇ ਯੰਗ ਉਮਰ ਵਿੱਚ ਤੁਸੀਂ ਧਿਆਨ ਰੱਖਣਾ ਆਪਣੇ ਲੀਵਰ ਦਾ। ਫਿਰ ਜਿਵੇਂ ਏਜ ਵੱਧਦੀ ਹੈ ਉਸ ਟਾਈਮ ਕੋਲੇਸਟ੍ਰੋਲ ਦਾ ਟੈਸਟ ਸਾਲ ਵਿੱਚ ਇੱਕ ਵਾਰੀ ਜ਼ਰੂਰ ਕਰਾਉਣਾ ਚਾਹੀਦਾ। ਜਿਵੇਂ ਕਹਿੰਦੇ ਆ ਨਾ ਵੀ ਨਵਾਂ ਸਾਲ ਆਇਆ ਜਾਂ ਬਰਥਡੇ ਆਇਆ, ਬਰਥਡੇ ਤੇ ਕੀ ਕਰੀਏ? ਬਰਥਡੇ ਤੇ ਆਪਣੇ ਰੂਟੀਨ ਦੇ ਟੈਸਟ ਕਰਾ ਲਓ ਜਾਂ ਕਿਸੇ vaid ਨੂੰ ਨਾੜੀ ਦਿਖਾ ਲਓ। ਉਸ ਦਿਨ ਆਪਣਾ ਟੈਸਟ ਕਰਾਓ, ਸਾਰੇ ਟੈਸਟ ਲੈ ਕੇ ਡਾਕਟਰ ਨੂੰ ਚੈੱਕ ਕਰਾਓ। ਜੇ ਉਹ ਕਹਿੰਦਾ ਵੀ ਤੁਹਾਡੇ ਟੈਸਟ ਠੀਕ ਹੈ ਤੇ ਇਹ ਸਮਝੋ ਵੀ ਅਗਲੇ ਬਰਥਡੇ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਣੀ। ਫਿਰ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਹੈਗੀ ਇਹਨੂੰ ਲੈ ਕੇ ਕਿ ਜਿਵੇਂ ਹੀ ਤੁਸੀਂ ਤੁਰਦੇ ਹੋ, ਜੇ ਤੁਹਾਨੂੰ ਸਾਹ ਚੜ੍ਹ ਰਿਹਾ, ਜੇ ਤੁਹਾਡੇ ਛਾਤੀ 'ਚ ਦਰਦ ਹੁੰਦਾ ਹੈ, ਜੇ ਪੌੜੀਆਂ ਚੜ੍ਹਦੇ ਹੋਏ ਸਾਹ ਚੜ੍ਹਦਾ ਹੈ, 100 ਮੀਟਰ ਤੁਰਦੇ ਹੋ ਸਾਹ ਚੜ੍ਹਦਾ ਹੈ, ਗੱਲ ਕਰਦੇ ਹੋਏ ਸਾਹ ਚੜ੍ਹਦਾ ਹੈ, ਜਾਂ ਗੱਲ ਕਰਦੇ ਹੋਏ ਇਦਾਂ ਲੱਗਦਾ ਕਿ ਮੇਰੇ ਗਲੇ ਨੂੰ ਕਿਸੇ ਨੇ ਜਕੜ ਲਿਆ। ਕਈ ਵਾਰੀ ਐਸਿਡਿਟੀ ਹੁੰਦੀ ਹੈ, ਬੰਦੇ ਨੂੰ ਐ ਲੱਗਦਾ ਜਿਵੇਂ ਮੇਰੀ ਐਸਿਡਿਟੀ ਹੈ, ਗੈਸ ਦਾ ਅਫਾਰਾ ਹੈ, ਹੋ ਸਕਦਾ ਉਹ ਵੀ ਹਾਰਟ ਦੀ ਪ੍ਰੋਬਲਮ ਹੋਵੇ। ਉਹਦੇ ਵਾਸਤੇ ਸਭ ਤੋਂ ਪਹਿਲੇ ਕੋਲੇਸਟ੍ਰੋਲ ਚੈੱਕ ਕਰਾ ਲਓ। ਫਿਰ ਇੱਕ ECG test ਹੁੰਦਾ ਹੈ, ਤੁਸੀਂ ਆਪਣੇ ਲੋਕਲ ਕਰਾ ਸਕਦੇ ਹੋ, ਸਾਨੂੰ ਭੇਜ ਸਕਦੇ ਹੋ, ਅਸੀਂ ਚੈੱਕ ਕਰਕੇ ਦੱਸ ਦਾਂਗੇ ਹਾਰਟ ਦੀ ਪ੍ਰੋਬਲਮ ਹੈ ਕਿ ਨਹੀਂ। ਅਗਰ ਕੋਲੇਸਟ੍ਰੋਲ ਵਧਿਆ ਹੋਇਆ ਹੈ, ਇਮੀਡੀਏਟਲੀ ਜਿਹੜਾ ਮੈਂ ਘਰੇਲੂ ਫਾਰਮੂਲਾ ਹੁਣੇ ਦੱਸਿਆ ਸੀ ਪਿੱਛੇ ਵੀਡੀਓ 'ਚ, ਉਹਨੂੰ ਫੋਲੋ ਕਰ ਲਓ।
ਉਸ ਫਾਰਮੂਲੇ ਨੂੰ ਵਰਤੋਂ ਕਰਨ ਲੱਗ ਜਾਓ, ਕੋਲੇਸਟ੍ਰੋਲ ਡਾਊਨ ਆ ਜਾਣਗੇ। ਅਗਰ ਬੀਪੀ ਵਧਿਆ ਹੋਇਆ ਹੈ ਤੇ ਬੀਪੀ ਵਾਸਤੇ ਫਾਰਮੂਲਾ ਹੈ, ਬੀਪੀ ਕੰਟਰੋਲ ਕਰੋ। ਸ਼ੂਗਰ ਵਧੀ ਹੋਈ ਹੈ, ਸ਼ੂਗਰ ਕੰਟਰੋਲ ਕਰੋ, ਤੁਹਾਨੂੰ ਹਾਰਟ ਦੀ ਪ੍ਰੋਬਲਮ ਆਏਗੀ ਨਹੀਂ। ਚਲਦੇ ਹੋਏ ਸਾਹ ਚੜਦਾ ਹੈ, ਪੈੜੀ ਚੜਦੇ ਹੋਏ ਸਾਹ ਚੜਦਾ ਹੈ, ਬੋਲਦੇ ਹੋਏ ਸਾਹ ਚੜਦਾ ਹੈ, ਬੋਲਦੇ ਹੋਏ ਐਂ ਲੱਗਦਾ ਹੈ ਕਿਸੇ ਨੇ ਗਲਾ ਫੜ ਲਿਆ, ਮੋਢੇ ਫੜ ਲਏ ਜਾਂ ਛਾਤੀ 'ਚ ਦਰਦ ਹੈ, ਇਹਨੂੰ ਇਗਨੋਰ ਨਹੀਂ ਕਰਨਾ, ਇਮੀਡੀਏਟਲੀ ਦੇਖਣਾ ਹੈ ਕਿ ਇਹ ਹਾਰਟ ਦੀ ਵਜ੍ਹਾ ਨਾਲ ਤੇ ਨਹੀਂ। ਅਗਰ ਹਾਰਟ ਦੀ ਵਜ੍ਹਾ ਨਾਲ ਨਹੀਂ ਹੈ, ਐਸਿਡਿਟੀ ਹੈ, ਤੇ ਕੋਈ ਖਾਸ ਗੱਲ ਨਹੀਂ, ਠੀਕ ਹੋ ਜਾਏਗੀ। ਹਾਰਟ ਸਿਰਫ ਸਮੇਂ ਨਹੀਂ ਦਿੰਦਾ ਤੁਹਾਨੂੰ, ਸਮੇਂ ਹੀ ਜਿੱਤ ਹੈ। ਜੇ ਤੁਸੀਂ ਪਹਿਲੇ ਚੀਜ਼ ਨੂੰ ਫੜ ਲਿਆ, ਤੁਹਾਡੇ ਕੋਲ ਖੁੱਲਾ ਟਾਈਮ ਹੈ, ਉਹਦਾ ਇਲਾਜ ਕਰਾ ਸਕਦੇ ਹੋ।
ਅੱਛਾ, ਇਲਾਜ ਦੇ ਨਾਂ ਤੇ ਇਸ ਵੇਲੇ ਨਾ ਜੀ ਇੱਕ ਸ਼ਬਦ ਚੱਲਦਾ 70%। ਜਿਹੜਾ ਵੀ ਸ਼ਖਸ ਹਸਪੀਟਲ ਪਹੁੰਚਦਾ ਹੈ ਤਾਂ ਡਾਕਟਰ ਉਹਨੂੰ ਦੱਸਦੇ ਨੇ ਕਿ ਤੁਹਾਡਾ ਹਾਰਟ ਤਾਂ 70% ਬਲੌਕ ਹੈ ਜਾਂ ਤੁਹਾਡਾ ਹਾਰਟ ਤਾਂ 80% ਬਲੌਕ ਹੈ ਜਾਂ 90% ਬਲੌਕ ਹੈ। ਉਹ ਚੀਜ਼ ਨਹੀਂ ਸਮਝ ਆਉਂਦੀ, ਅਗਰ 80, 70, 90% ਬਲੌਕ ਹੈਗਾ ਤਾਂ ਬੰਦਾ ਕਿਵੇਂ ਜਾਗਦਾ ਜੀ?
ਦੇਖੋ, ਜਿਹੜਾ ਹਾਰਟ ਦੇ ਅੰਦਰ ਤਿੰਨ ਮੇਨ ਵੈਸਲਸ ਹੈ, ਨਾੜੀਆਂ ਹੈਗੀਆਂ ਜਿਹੜੀ ਉਹਨੂੰ ਖੂਨ ਦੀ ਸਪਲਾਈ ਦਿੰਦੇ ਆ। ਸਾਡਾ ਹਾਰਟ ਹੈ, ਇਹਦੇ 'ਚ ਤਿੰਨ ਨਾੜੀਆਂ ਹੈ, LCX, RCA ਤੇ LAD। LAD ਹੁੰਦੀ ਹੈ ਜਿਹੜੀ ਲੈਫਟ ਸਾਈਡ ਨੂੰ ਸਪਲਾਈ ਕਰਦੀ ਹੈ। ਇਹ ਤਿੰਨ ਨਾੜਾਂ ਹੀ ਖੂਨ ਦੀ ਸਪਲਾਈ ਕਰਦੀਆਂ ਤੇ ਹਾਰਟ ਚੱਲਦਾ ਹੈ। ਕੋਈ ਇਹ ਨਹੀਂ ਹੈ ਕਿ ਨਾੜ ਇੱਕਦਮ ਬੰਦ ਹੋ ਜਾਂਦੀ ਹੈ। ਜਿੱਦਾਂ ਆਪਾਂ ਸਿੰਪਲ ਐਗਜ਼ਾਮਪਲ ਹੈ, ਵਾਸ਼ ਬੇਸ਼ਨ ਹੈ ਸਾਡਾ, ਅਸੀਂ ਹੱਥ ਧੋ ਰਹੇ ਹੁੰਦੇ ਆ, ਉੱਥੇ ਹੀ ਸਾਡੇ ਵੱਡੇ ਬਜ਼ੁਰਗ ਕੰਘੀ ਕਰ ਰਹੇ ਹੁੰਦੇ ਆ, ਵਾਲ ਡਿੱਗਦੇ ਆ, ਜਿਹੜੀ ਥੱਲੇ ਪਾਈਪ ਹੈ ਉਹ ਹੌਲੀ ਹੌਲੀ ਬੰਦ ਹੋਣਾ ਸ਼ੁਰੂ ਹੁੰਦੀ ਹੈ। ਸਾਨੂੰ ਬੰਦ ਉਸ ਦਿਨ ਪਤਾ ਲੱਗਦਾ ਹੈ ਜਿਸ ਦਿਨ ਉਹਦੇ 'ਚ ਪਾਣੀ ਜਾਣਾ ਬੰਦ ਹੋ ਜਾਂਦਾ, ਪਰ ਉਹ ਹੌਲੀ ਹੌਲੀ ਬੰਦ ਹੋ ਰਹੀ ਹੁੰਦੀ ਹੈ। ਉਹ ਬੰਦ ਹੋਣ ਦਾ ਕਾਰਨ ਹੈ ਵਾਲ। ਐਵੇਂ ਜਿਹੜੀ ਹਾਰਟ ਦੀ ਨਾਲ ਹੈ ਉਹ ਵੀ ਹੌਲੀ ਹੌਲੀ ਬੰਦ ਹੋ ਰਹੀਆਂ ਹੁੰਦੀਆਂ, 10%, 20%, 40%, 70%। ਜਿਵੇਂ ਜਿਹੜੇ ਤੁਹਾਡੇ ਵਾਸ਼ ਬੇਸ਼ਨ ਦੀ ਨਾੜੀ ਅਗਰ 70% ਨਾਲੀ ਬੰਦ ਹੋ ਜੇ, ਪਰ ਉਹਦੇ ਚੋਂ ਪਾਣੀ ਜਾ ਰਿਹਾ ਹੁੰਦਾ, ਹੌਲੀ ਹੌਲੀ ਜਾ ਰਿਹਾ ਹੁੰਦਾ, ਐਵੇਂ ਹੀ ਹਾਰਟ ਦੇ ਨਾਲ ਹੈ। ਹਾਰਟ ਵਿੱਚ ਵੀ ਸਪਲਾਈ ਹੌਲੀ ਹੌਲੀ ਚੱਲ ਰਹੀ ਹੁੰਦੀ ਹੈ। ਪਰ ਜਦੋਂ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੀ ਬੋਡੀ 'ਚ ਥਕਾਵਟ ਰਹਿਣ ਲੱਗ ਗਈ, ਚਲਦੇ ਹੋਏ ਦਰਦ ਹੋਣ ਲੱਗ ਗਿਆ, ਤੇ ਇਹ ਸਮਝੋ ਕਿ ਕਿਤੇ ਨਾ ਕਿਤੇ ਹਾਰਟ ਦੀ ਪ੍ਰੋਬਲਮ ਆ ਰਹੀ ਹੈ। ਇਹਨੂੰ ਟਾਈਮ ਰਹਿੰਦੇ ਹੀ ਅਸੀਂ ਠੀਕ ਕਰ ਲਈਏ। ਜਦੋਂ ਤੁਸੀਂ ਇਹਨੂੰ ਟਾਈਮ ਰਹਿੰਦੇ ਠੀਕ ਕਰ ਲੈਂਦੇ ਹੋ, ਫਿਰ ਕੋਈ ਦਿੱਕਤ ਨਹੀਂ ਹੈ ਜੀ। ਤੁਹਾਡਾ ਹਾਰਟ ਬੜਾ ਰੱਬ ਨੇ ਸੋਹਣੀ ਚੀਜ਼ ਬਣਾਈ ਹੈ, 70 ਸਾਲ ਦੇ ਬੰਦੇ ਦਾ ਕਰੋੜੋਂ ਵਾਰੀ ਧੜਕ ਚੁੱਕਿਆ ਹੈ। ਇੱਕ ਮਿੰਟ ਵਾਸਤੇ ਰੋਕਦੇ ਨਹੀਂ ਆ ਅਸੀਂ ਹਾਰਟ ਨੂੰ। ਅਸੀਂ ਕਹਿੰਦੇ ਆ ਤੂੰ ਤੁਰੀ ਜਾ, ਰਾਤੀ ਸੁੱਤੇ ਪਏ ਦਾ ਵੀ ਹਾਰਟ ਚੱਲਦਾ ਹੈ। ਅਸੀਂ ਇਹਦੇ ਵਾਸਤੇ ਕੋਈ ਮਿਹਨਤ ਮਸ਼ੱਕਤ ਨਹੀਂ ਕਰ ਰਹੇ, ਕੋਈ ਇਹਦੀ ਸਰਵਿਸ ਵਾਸਤੇ ਟਾਈਮ ਨਹੀਂ ਦੇ ਰਹੇ ਇਹਨੂੰ, ਪਰ ਰੱਬ ਨੇ ਐਸੀ ਨਾਯਾਬ ਚੀਜ਼ ਮੰਗਾਈ, ਉਹ ਆਪਣੇ ਆਪ ਹੀ ਆਪਣੀ ਸਰਵਿਸ ਕਰ ਲੈਂਦਾ ਹੈ। ਤੇ ਕੋਲੇਸਟ੍ਰੋਲ ਦਾ ਧਿਆਨ ਰੱਖੋ, ਖਾਣ ਪੀਣ ਦਾ ਧਿਆਨ ਰੱਖੋ, ਉਹ ਚੀਜ਼ਾਂ ਨਾ ਖਾਓ ਜਿਹੜੀ ਚੀਜ਼ਾਂ ਕਰਕੇ ਕੋਲੇਸਟ੍ਰੋਲ ਵੱਧਦਾ ਹੈ। ਤੁਹਾਡਾ ਹਾਰਟ ਬਿਲਕੁਲ ਠੀਕ ਰਹੇਗਾ। ਵਰਤੋਂ ਕਰੋ ਅਰਜੁਨ ਛਾਲ ਦੀ, ਦਮਾਸਾ ਦੀ, ਪੁਸ਼ਕਰ ਮੂਲ ਦੀ ਤੇ ਗੁੱਗਲ ਦੀ। ਗੁੱਗਲ ਰੈਗੂਲਰ ਲੈਣ ਲੱਗ ਜਾਓ, ਤੁਹਾਡਾ ਕੋਲੇਸਟ੍ਰੋਲ ਠੀਕ ਰਹੇਗਾ, ਤੁਹਾਡਾ ਹਾਰਟ ਠੀਕ ਰਹੇਗਾ। 70% ਬਲੋਕੇਜ ਹੈ ਤਾਂ ਵੀ ਰਿਵਰਸ ਹੋ ਸਕਦੀ ਹੈ, 90% ਹੈ ਤਾਂ ਵੀ ਰਿਵਰਸ ਹੋ ਸਕਦੀ ਹੈ। ਸਿਰਫ ਟਾਈਮ ਹੀ ਜਿੱਤ ਹੈ ਤੁਹਾਡੀ।
ਤੁਸੀਂ ਕਹਿ ਰਹੇ ਹੋ 70% ਹੈ ਜਾਂ 90% ਹੈ, ਫਿਰ ਸਟੰਟ ਇਲਾਜ ਨਹੀਂ ਹੈ ਜੀ? ਜਿਹੜਾ ਸਟੰਟ ਅੱਜ ਕੱਲ੍ਹ ਚੱਲਦਾ ਜੀ, ਹਰੇਕ ਦੇ ਸਟੰਟ ਹੀ ਪਾਈ ਜਾ ਰਹੇ ਨੇ।
ਜੇ ਸਟੰਟ ਪੂਰਾ ਇਲਾਜ ਹੁੰਦਾ, ਪੂਰਾ ਇਲਾਜ ਹੁੰਦਾ ਤੇ ਇੱਕ ਸਟੰਟ ਪਾਉਣ ਤੋਂ ਬਾਅਦ ਬੰਦਾ ਠੀਕ ਹੋ ਜਾਂਦਾ, ਫਿਰ ਦੁਬਾਰਾ ਉਹਨੂੰ ਗੋਲੀਆਂ ਨਾ ਦੇਣੀਆਂ ਪੈਂਦੀਆਂ। ਜਿਵੇਂ ਇਕੋਸਪ੍ਰਿਨ ਚੱਲ ਪੈਂਦੀ ਹੈ, ਖੂਨ ਪਤਲਾ ਕਰਨ ਦੀ ਗੋਲੀਆਂ, ਕੋਲੇਸਟ੍ਰੋਲ ਦੀ ਗੋਲੀਆਂ, ਬੀਪੀ ਦੀ ਗੋਲੀਆਂ, ਉਹ ਨਾਲੇ ਤੋੜ ਦਿੰਦੇ ਆ, ਸਾਰੀ ਉਮਰ ਖਾਣੀ ਪੈਂਦੀ ਹੈ। ਜੇ ਉਹ ਇਲਾਜ ਹੁੰਦਾ ਤੇ ਉਹ ਨਾ ਸਾਰੀ ਉਮਰ ਦਵਾਈ ਖਾਣੀ ਪੈਂਦੀ। ਜੇ ਹਾਰਟ ਦੀ ਬੀਟ ਘਟ ਜੇ ਤੇ ਡਿਵਾਈਸ ਆਂਦੀ ਹੈ, ਜੇ ਇਲਾਜ ਹੁੰਦਾ ਤੇ ਪਰਮਾਨੈਂਟ ਡਿਵਾਈਸ ਨਾ ਲਾਣੀ ਪੈਂਦੀ।
ਪੀਸਮੇਕਰ ਕਹਿੰਦੇ ਨੇ, ਹਾਂਜੀ।
ਪੇਸਮੇਕਰ ਕਹਿੰਦੇ ਆ ਜਿਹਨੂੰ। CRTD ਹੈ, CRTD combo ਹੈ, ਡਿਊਲ ਚੈਂਬਰ ਹੈ, ਸਿੰਗਲ ਚੈਂਬਰ ਹੈ, ਬਹੁਤ ਤਰ੍ਹਾਂ ਦੀ ਡਿਵਾਈਸ ਆਂਦੀ ਹੈ। ਉਹ ਪਰਮਾਨੈਂਟ ਸੋਲੂਸ਼ਨ ਨਹੀਂ ਹੈ, ਪਰ ਯੈਸ, ਕਈ ਵਾਰੀ ਐਮਰਜੈਂਸੀ ਇੰਨੀ ਹੁੰਦੀ ਹੈ, 100% ਬਲੋਕ ਹੋ ਗਿਆ, ਤੁਹਾਨੂੰ ਟਾਈਮ ਨਹੀਂ ਮਿਲਦਾ, ਤੇ ਉਸ ਟਾਈਮ ਤੇ ਸਟੰਟ ਪਵਾਉਣਾ is the solution ਕਿ ਇੱਕ ਵਾਰੀ ਨਾਲੀ ਤੇ ਚਲਾਓ, ਫਿਰ ਇਹਨੂੰ ਦੇਖ ਲਾਂਗੇ।
ਠੀਕ ਹੈ।
ਪਰ ਜੇ ਤੁਸੀਂ ਰੈਗੂਲਰ ਖੂਨ ਪਤਲਾ ਕਰਨ ਦੀ ਦਵਾਈ ਖਾਓ, ਪੇਸ਼ੈਂਟਸ ਨੂੰ ਪੁੱਛੋ, ਉਹ ਕਹਿਣਗੇ ਮੈਨੂੰ ਐਸਿਡਿਟੀ ਰਹਿਣ ਲੱਗ ਗਈ ਹੈ। ਡਾਕਟਰ ਨੂੰ ਪੁੱਛੋ, ਡਾਕਟਰ ਕਹਿੰਦਾ ਇਹਦਾ ਸਾਈਡ ਇਫੈਕਟ ਹੈ ਜੀ, ਕਰ ਕੁਛ ਨਹੀਂ ਸਕਦੇ, ਗੋਲੀ ਖਾਣੀ ਪਏਗੀ। ਉਹਦੇ ਵਾਸਤੇ ਸਾਡੇ ਕੋਲ ਆਓ, ਅਸੀਂ ਉਹਦਾ ਹੱਲ ਦੇਵਾਂਗੇ। ਕੋਲੇਸਟ੍ਰੋਲ ਦੀ ਗੋਲੀ ਰੈਗੂਲਰ ਬੰਦਾ 20 ਸਾਲ ਖਾ ਲੇ, ਉਹ ਮੋਢੇ ਤੇ ਤੌਲੀਆ ਰੱਖ ਕੇ ਤੌਲੀਆ ਲੱਭ ਰਿਹਾ ਹੁੰਦਾ ਸਾਰੇ ਘਰੇ, ਇੰਨਾ ਜ਼ਿਆਦਾ ਉਹਦਾ ਮੈਮਰੀ ਲੋਸ ਹੋ ਜਾਂਦਾ ਹੈ। ਮੋਢੇ ਤੇ ਤੌਲੀਆ ਪਿਆ, ਸਵੇਰੇ ਉਹ ਪੁੱਛਦਾ ਜੀ ਭੈਣੇ ਮੇਰਾ ਤੌਲੀਆ ਦੇ ਦੇ, ਤੌਲੀਆ ਦੇ ਦੇ, ਤੌਲੀਆ ਦੇ ਦੇ, ਮੈਂ ਨਹਾਉਣਾ ਹੈ। ਕੋਲੇਸਟ੍ਰੋਲ ਦਾ ਸਾਈਡ ਇਫੈਕਟ ਹੈ ਉਸ ਟੈਬਲੇਟ ਦਾ। ਅਗਰ ਤੁਹਾਨੂੰ ਲੱਗਦਾ ਮੈਮਰੀ ਲੋਸ ਹੋ ਰਿਹਾ ਹੈ, ਬੀਪੀ ਕਾਬੂ ਨਹੀਂ ਆ ਰਿਹਾ, ਖੂਨ ਪਤਲਾ ਕਰਨ ਦੀ ਦਵਾਈ ਨਾਲ ਐਸਿਡਿਟੀ ਹੋ ਗਈ ਹੈ, ਪੇਟ ਵਿੱਚ ਅਲਸਰ ਹੋ ਗਏ ਹੈ, ਉਹਦਾ ਇਲਾਜ ਆਯੁਰਵੇਦ ਵਿੱਚ ਹੈ। ਆਯੁਰਵੇਦ ਉਹਨੂੰ ਬੜੀ ਅੱਛੀ ਤਰ੍ਹਾਂ ਸਮਝਦਾ ਹੈ, ਹਾਰਟ ਦੀ ਪ੍ਰੋਬਲਮ ਨੂੰ ਬੜੀ ਅੱਛੀ ਤਰ੍ਹਾਂ ਸਮਝਦਾ ਹੈ ਤੇ ਉਹਦਾ ਟਰੀਟਮੈਂਟ ਕਰਦਾ ਹੈ। ਹਾਰਟ ਦੀ ਪ੍ਰੋਬਲਮ ਅਗਰ ਤੁਹਾਨੂੰ ਹੈਗੀ ਔਰ ਤੁਹਾਨੂੰ ਇਹ ਲੱਗਦਾ ਹੈ ਕਿ ਮੇਰੇ ਹਾਰਟ ਦੀ ਬੀਟ ਘਟ ਗਈ ਹੈ, ਮੇਰੇ ਹਾਰਟ ਦੀ ਪੰਪਿੰਗ ਘਟ ਗਈ ਹੈ, ਜਿਹਨੂੰ EF ਕਹਿੰਦੇ ਆ, ਉਹ ਘਟ ਗਈ ਹੈ, ਜਾਂ ਮੈਨੂੰ ਡਾਕਟਰ ਨੇ ਕਹਿ ਦਿੱਤਾ ਹੈ, ਮੈਂ ਬੁਖਾਰ ਵਾਸਤੇ ਗਿਆ ਸੀ, ਡਾਕਟਰ ਨੇ ਟੈਸਟ ਕੀਤੇ, ਐਨਜੀਓ ਕੀਤੀ, ਪਤਾ ਲੱਗਿਆ ਤੇਰਾ ਹਾਰਟ ਬਲੋਕ ਹੈ, ਉਹਨੇ ਕਿਹਾ ਜੀ ਸਲਾਹ ਬਣਾ ਲਓ ਛੱਲਾ ਪਵਾਉਣ ਦੀ, ਤਾਂ ਵੀ ਤੁਸੀਂ ਸਾਨੂੰ ਦਿਖਾ ਸਕਦੇ ਹੋ ਤੇ ਹੋ ਸਕਦਾ ਹੈ ਅਸੀਂ ਆਯੁਰਵੇਦ ਦੇ ਮਾਧਿਅਮ ਤੋਂ ਤੁਹਾਡਾ ਹੱਲ ਕਰ ਦਈਏ।
ਜੀ ਜੀ। ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਦੇ ਇੱਕ ਵਾਰ ਸਟੰਟ ਪੈ ਜਾਂਦਾ ਹੈ, ਮੈਂ ਜ਼ਿਆਦਾਤਰ ਮਾਮਲੇ ਦੇਖੇ ਨੇ ਕਿ ਦੂਸਰੀ ਵਾਰ ਵੀ ਫਿਰ ਸਟੰਟ ਦੀ ਤਿਆਰੀ ਉਹਦੇ ਕਰਵਾ ਦਿੰਦੇ ਨੇ। ਦੂਸਰੀ ਵਾਰ ਸਟੰਟ ਦੀ ਜ਼ਰੂਰਤ ਨਾ ਪਵੇ, ਤੁਸੀਂ ਕੋਈ ਸਪੈਸ਼ਲ ਨੁਸਖਾ ਫਾਰਮੂਲਾ ਬਣਾਇਆ ਹੋਇਆ ਹੈ ਉਹਨਾਂ ਮਰੀਜ਼ਾਂ ਵਾਸਤੇ?
ਦੇਖੋ, ਸਾਡਾ ਸਪੈਸ਼ਲ ਨੁਸਖਾ ਫਾਰਮੂਲਾ ਆਯੁਰਵੇਦ ਦਾ ਹੈ। ਆਯੁਰਵੇਦ ਵਿੱਚ ਤਿੰਨੋਂ ਚੀਜ਼ਾਂ, ਅਰਜੁਨ ਛਾਲ, ਧਮਾਸਾ, ਪੁਸ਼ਕਰ ਮੁੱਲ, ਇਹਨੂੰ ਲੈ ਕੇ ਇਹਦੇ 'ਚ ਹੋਰ 10 ਤਰ੍ਹਾਂ ਦੀ ਜੜੀ ਬੂਟੀਆਂ ਪਾਈਆਂ। ਮੈਂ ਪਹਿਲੇ ਵੀ ਕਹਿਣਾ ਹੁੰਨਾ ਕਿ ਦਾਲਚੀਨੀ ਉਹ ਵੀ ਇਹਦੇ 'ਚ ਪਾਈ ਹੈ, ਬੜੀ ਕਾਰਗਰ ਹੈ। ਉਹ ਸਾਰੀ ਚੀਜ਼ਾਂ ਬਣਾ ਕੇ ਇਹ ਹਾਰਟ ਦਾ ਫਾਰਮੂਲਾ ਬਣਾਇਆ ਹੈ। ਤੁਸੀਂ ਇਹਦੀ ਵਰਤੋਂ ਕਰੋ, ਹਾਰਟ ਦੀ ਪ੍ਰੋਬਲਮ ਵਿੱਚ ਬੜਾ ਚੰਗੀ ਰਾਹਤ ਮਿਲਦੀ ਹੈ। ਨਾਲੇ ਅਸੀਂ ਦਿੰਦੇ ਹਾਂ ਗੁੱਗੁਲ। ਗੁੱਗੁਲ ਕੋਲੇਸਟ੍ਰੋਲ ਨੂੰ ਘਟਾਉਂਦੀ ਹੈ, ਬੋਡੀ ਨੂੰ ਐਨਰਜੀ ਦਿੰਦੀ ਹੈ। ਕੁਝ ਪੇਸ਼ੈਂਟਸ ਨੂੰ ਜਿਨ੍ਹਾਂ ਦਾ ਬੀਪੀ ਨਾਲੇ ਕੰਟਰੋਲ ਨਹੀਂ ਹੋ ਰਿਹਾ, ਉਹਨੂੰ ਬ੍ਰਹਮੀ ਦਿੰਦੇ ਆ। ਉਹ ਚੀਜ਼ਾਂ ਦਿੰਦੇ ਆ ਜਿਹੜੀ ਇਲਾਸਟੀਸਿਟੀ ਨੂੰ, ਜਿਹੜੀ ਸਾਡੀ ਖੂਨ ਦੀ ਨਾੜਾਂ ਹੈ ਸਾਫ਼ ਖੂਨ ਦੀਆਂ, ਉਹਨਾਂ ਦਾ ਲਚੀਲਾਪਨ ਖਤਮ ਹੋ ਜਾਂਦਾ, ਉਹਨੂੰ ਵਧਾਉਂਦੀਆਂ।
ਜਦੋਂ ਅਸੀਂ ਇਹ ਤਿੰਨੋਂ ਚੀਜ਼ਾਂ ਨੂੰ ਮੈਨੇਜ ਕਰ ਲੈਂਦੇ ਹਾਂ, ਹਾਰਟ ਦੀ ਪ੍ਰੋਬਲਮ ਆਉਂਦੀ ਨਹੀਂ। ਅਗਰ ਇੱਕ ਸਟੰਟ ਪੈ ਚੁੱਕਿਆ ਹੈ, ਕੋਸ਼ਿਸ਼ ਕਰਨੇ ਆ ਅੱਗੇ ਨੌਬਤ ਨਾ ਆਵੇ, ਕਿਉਂਕਿ ਸਟੰਟ ਜਦੋਂ ਪਾਉਂਦੇ ਆ 90% 100% ਬਲੋਕੇਜ ਵਾਲੀ ਚ ਪਾ ਦਿੰਦੇ ਆ, 70 ਵਾਲੀ ਨੂੰ ਛੱਡ ਦਿੰਦੇ ਆ ਕਿ ਚਲੋ ਇਹਨੂੰ ਦਵਾਈਆਂ ਨਾਲ ਠੀਕ ਕਰ ਲਾਂਗੇ। ਪਰ ਉਹ 70 ਵਾਲੀ ਨੂੰ ਅਗਰ ਤੁਸੀਂ ਡਾਈਟ ਕੰਟਰੋਲ ਨਹੀਂ ਕੀਤੀ, ਆਯੁਰਵੇਦ ਨਾਲ ਨਾ ਜੁੜੇ, ਉਹ 70 ਵਾਲੀ ਫਿਰ 100 ਹੋ ਜਾਣੀ ਹੈ, ਫਿਰ ਉਹਦੇ 'ਚ ਵੀ ਪਾਉਣਾ ਪਏਗਾ। ਤੇ ਬੈਟਰ ਹੈ ਅਗਰ ਸਟੰਟ ਪੈ ਚੁੱਕਿਆ ਤਾਂ ਵੀ ਸਲਾਹ ਲਓ, ਨਹੀਂ ਪਿਆ ਤਾਂ ਵੀ ਸਲਾਹ ਲਓ। ਜੇ ਤੁਹਾਨੂੰ ਕਹਿ ਦਿੱਤਾ ਤੁਹਾਨੂੰ ਪਾਣਾ ਹੈ ਔਰ ਤੁਹਾਨੂੰ ਅਗਰ ਲੱਗਦਾ ਚੱਲਦੇ ਹੋਏ ਸਾਹ ਤੁਰਦਾ ਹੈ ਤੇ ਇਮੀਡੀਏਟਲੀ ਫੋਨ ਕਰੋ, ਸਲਾਹ ਲਓ ਤੇ ਇਹ ਦੋਨੋਂ ਚੀਜ਼ਾਂ ਦੀ ਵਰਤੋਂ ਅੱਜ ਤੋਂ ਹੀ ਸ਼ੁਰੂ ਕਰ ਦਿਓ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਜਿਹੜਾ ਤੁਹਾਡਾ ਚਮਨਪ੍ਰਾਸ਼ ਹੈਗਾ, ਜਿਸ ਚੀਜ਼ ਵਾਸਤੇ ਤੁਸੀਂ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਚਰਚਾ ਹੋ ਰਹੀ ਹੈ, ਤੇ ਚਮਨਪ੍ਰਾਸ਼ ਬਚਾ ਸਕਦਾ ਹਾਰਟ ਅਟੈਕ ਤੋਂ, ਮਤਲਬ ਸਿਕਿਉਰਿਟੀ ਦੇ ਤੌਰ ਤੇ ਅਗਰ ਅਸੀਂ ਖਾਈਏ ਸੇਫ ਸਾਈਡ ਚੱਲ ਕੇ?
ਦੇਖੋ, ਚਮਨਪ੍ਰਾਸ਼ ਜਿਹੜਾ ਹੈ ਉਹ ਆਂਵਲੇ ਦੇ ਨਾਲ ਬਣਿਆ, 40 ਤੋਂ ਵੱਧ ਜੜੀ ਬੂਟੀਆਂ ਦੇ ਨਾਲ ਬਣਿਆ। ਜੀ ਜੀ। ਉਹਦੇ ਚੋਂ ਸਾਰੀ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ ਬੋਡੀ ਦੇ ਉੱਤੇ ਕੰਮ ਕਰਦੀਆਂ। ਹਾਰਟ ਪ੍ਰੋਬਲਮ ਵਿੱਚ ਸਭ ਤੋਂ ਵੱਡਾ ਕੰਸਰਨ ਆਉਂਦਾ ਹੈ, ਹਾਰਟ ਦੇ ਉੱਤੇ ਓਵਰਲੋਡ ਹੋ ਜਾਂਦਾ ਹੈ ਪਾਣੀ ਦਾ, ਪਾਣੀ ਰੁਕਣ ਲੱਗ ਜਾਂਦਾ ਹੈ, ਬੋਡੀ ਹਾਰਟ ਦੇ ਉੱਤੇ ਲੋਡ ਪੈਂਦਾ ਹੈ। ਇਹਦੇ ਚ ਗੋਖਰੂ ਹੈਗਾ ਜਿਹੜਾ ਬੋਡੀ ਚੋਂ ਐਕਸਟਰਾ ਪਾਣੀ ਨੂੰ ਕੱਢਦਾ ਹੈ। ਇਹਦੇ ਚ ਪੁਨਰਨਵਾ ਹੈਗੀ ਜਿਹੜੀ ਐਕਸਟਰਾ ਪਾਣੀ ਨੂੰ ਕੱਢਦੀ ਹੈ। ਉਹ ਸਾਰੀ ਜੜੀ ਬੂਟੀਆਂ ਵੀ ਹੈਗੀਆਂ ਜਿਹੜੀ ਹਾਰਟ ਨੂੰ ਪ੍ਰੋਟੈਕਟ ਕਰਦੀਆਂ, ਅਰਜੁਨ ਛਾਲ ਵੀ ਹੈਗੀ। ਇਹ ਜਦੋਂ ਅਸੀਂ ਜੜੀ ਬੂਟੀਆਂ ਦੇ ਨਾਲ ਇਹਨੂੰ ਬਣਾਇਆ ਹੋਇਆ, ਇਹ ਕੰਮ ਪੂਰੀ ਬੋਡੀ ਦੇ ਉੱਤੇ ਕਰਦਾ ਹੈ। ਸਪੈਸੀਫਿਕ ਅਗਰ ਅਸੀਂ ਇਹਨੂੰ ਕਹੀਏ ਕਿ ਇੱਕ ਚਮਚ ਖਾ ਲਈਏ ਤੇ ਹਾਰਟ ਠੀਕ ਹੋ ਜਾਏਗਾ, ਜਿਨ੍ਹਾਂ ਨੂੰ ਹਾਰਟ ਨੂੰ ਸਟਰੋਂਗ ਕਰਨਾ ਹੈ ਉਹਦੇ ਵਾਸਤੇ ਬਹੁਤ ਵਧੀਆ ਹੈ। ਜੇ ਤੁਹਾਨੂੰ ਸਟੰਟ ਪਾਉਣ ਵਾਸਤੇ ਕਹਿ ਦਿੱਤਾ ਹੈ ਤੇ ਫਿਰ ਗੁੱਗੁਲ ਤੇ ਇਹ ਜ਼ਿਆਦਾ ਬੈਟਰ ਰਿਜ਼ਲਟ ਦੇਣਗੇ ਚਵਨਪ੍ਰਾਸ਼ ਦੇ ਕੰਪੈਰੀਟਿਵਲੀ। ਅਗਰ ਤੁਹਾਨੂੰ ਲੱਗਦਾ ਮੈਨੂੰ ਹਾਰਟ ਦੀ ਬਿਮਾਰੀ ਨਾ ਹੋਏ, ਫਿਰ ਇਹ ਪੂਰਾ ਕਾਰਗਰ ਹੈ, ਫਿਰ ਤੁਸੀਂ ਇਹਨੂੰ ਨਹੀਂ ਛੱਡ ਸਕਦੇ। ਫਿਰ ਤੇ ਇਹ ਕਹਿੰਦੇ ਆ ਨਾ ਪੰਜਾਬੀ 'ਚ ਫੱਟੇ ਚੱਕ ਦੇਗਾ, ਚੱਕ ਦੇਗਾ ਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਰਾਬਤਾ ਕਰਨਾ ਹੋਵੇ, ਕਿਵੇਂ ਕਰ ਸਕਦੇ ਨੇ ਮਰੀਜ਼ ਤੁਹਾਡੇ ਨਾਲ?
ਬਿਲਕੁਲ, ਰਾਬਤਾ ਬਿਲਕੁਲ ਆਸਾਨ ਹੈ ਜੀ। ਥੱਲੇ ਨੰਬਰ ਦਿੱਤਾ ਹੈ, ਇਹਦੇ ਤੇ ਫੋਨ ਕਰੋ, ਸਟਾਫ ਫੋਨ ਚੁੱਕੇਗਾ। ਤੁਸੀਂ ਉਹਨਾਂ ਨੂੰ ਕਹੋ ਡਾਕਟਰ ਵਿਵੇਕ ਨਾਲ ਗੱਲ ਕਰਾ ਦਿਓ, ਉਹ ਮੇਰੇ ਨਾਲ ਗੱਲ ਕਰਾਉਣਗੇ। ਤੁਹਾਨੂੰ ਗੱਲਬਾਤ ਕਰਕੇ ਬਿਮਾਰੀ ਸਮਝ ਕੇ ਉਸ ਤੋਂ ਬਾਅਦ ਤੁਸੀਂ ਫਿਜ਼ੀਕਲੀ ਮਿਲਣਾ ਚਾਹੁੰਦੇ ਹੋ, ਮਿਲਣ ਆ ਸਕਦੇ ਹੋ। ਫੋਨ ਤੇ ਡਿਸਕਸ ਕਰਕੇ ਆਪਣਾ ਕੇਸ ਦੱਸ ਕੇ ਕਾਗਜ਼ 'ਚ ਰਿਪੋਰਟਾਂ ਭੇਜ ਕੇ ਘਰੇ ਦਵਾਈ ਮੰਗਾਉਣਾ ਚਾਹੁੰਦੇ ਹੋ, ਘਰੇ ਮੰਗਾ ਸਕਦੇ ਹੋ, ਕਿਉਂਕਿ ਜਿਹੜੇ ਫੋਰਨ ਦੇ ਪੇਸ਼ੈਂਟਸ ਹੁੰਦੇ ਆ ਉਹ ਨਹੀਂ ਆ ਸਕਦੇ, ਉਹ ਫਿਰ ਸਾਡੇ ਤੋਂ ਘਰੇ ਹੀ ਦਵਾਈ ਮੰਗਾਉਂਦੇ ਆ। ਜਿਹੜੇ ਦੂਰ ਦੇ ਪਿੰਡਾਂ ਦੇ ਆ ਉਹ ਵੀ ਸਾਡੇ ਕੋਲ ਘਰੇ ਮੰਗਾਉਂਦੇ ਆ। ਤੁਸੀਂ ਫੋਨ ਤੇ ਡਿਸਕਸ ਕਰ ਸਕਦੇ ਹੋ ਘਰ ਬੈਠੇ, WhatsApp ਕਾਲ ਤੇ, ਵੀਡੀਓ ਕਾਲ ਤੇ, Zoom ਤੇ, Skype ਤੇ, ਜਿਹੜੀ ਸਰਵਿਸਿਜ਼ ਅਵੇਲੇਬਲ ਹੈ ਉਹ ਸਾਰਾ ਪਲੇਟਫਾਰਮ ਸਾਡੇ ਕੋਲ ਹੈ। ਉਹਦੇ ਰਾਹੀਂ ਇੱਕ ਤੋਂ ਇੱਕ ਜੁੜ ਕੇ ਅਸੀਂ ਡਿਸਕਸ ਕਰ ਸਕਨੇ ਆ ਤੇ ਉਸ ਤੋਂ ਬਾਅਦ ਦਵਾਈ ਤੁਹਾਡੀ ਘਰੇ ਭੇਜ ਸਕਨੇ ਆ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਅੱਜ ਡਾਕਟਰ ਸਾਹਿਬ ਨੇ ਜਿਹੜਾ ਅਰਜੁਨ ਛਾਲ ਦਾ, ਧਮਾਸ਼ਤੇ ਵਾਲਾ ਤੇ ਪੁਸ਼ਕਰ ਮੂਲ ਦਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਹਾਰਟ ਵਾਸਤੇ ਇਸ ਤੋਂ ਉੱਪਰ ayurveda ਦੇ ਵਿੱਚ ਕੋਈ ਜੜੀ ਬੂਟੀ ਹੈਗੀ ਹੈ ਜਿਹੜੀ ਉਹ ਜਿੰਨੀ ਜ਼ਿਆਦਾ ਕਾਰਗਰ ਇਹ ਹੈਗੀ ਹੈ, ਉਹ ਕੋਈ ਹੋਰ ਜੜੀ ਬੂਟੀ ਜਿਹੜੀ ਕਾਰਗਰ ਨਹੀਂ ਹੈ। ਇਸ ਤਰੀਕੇ ਦਾ ਇਹ ਕਾੜਾ ਹੈ ਇੱਕ, ਡਾਕਟਰ ਸਾਹਿਬ ਮੁਤਾਬਕ ਇੰਨਾ ਕੁ ਅਸੀਂ ਪੀਣਾ। ਔਰ ਜਿਹੜਾ ਜੇਕਰ ਸਾਨੂੰ ਡਰ ਹੈਗਾ ਕਿ ਸਾਡੇ ਖਾਨਦਾਨ ਦੇ ਵਿੱਚ ਬਹੁਤ ਜ਼ਿਆਦਾ ਹਾਰਟ ਅਟੈਕ ਆ ਰਹੇ ਨੇ, ਜਾਂ ਮੇਰੇ ਦਾਦੇ ਨੂੰ ਜਾਂ ਮੇਰੇ ਨਾਨੇ ਨੂੰ ਜਾਂ ਮੇਰੀ ਨਾਨੀ ਨੂੰ ਜਾਂ ਸਾਡੇ ਨਾਨੇ ਨੂੰ ਹਾਰਟ ਅਟੈਕ ਆਇਆ ਸੀ ਤੇ ਮੈਨੂੰ ਕਿਤੇ ਡਰ ਹੈ ਕਿ ਇਦਾਂ ਦਾ ਹਾਰਟ ਅਟੈਕ ਮੈਨੂੰ ਨਾ ਆ ਲੱਗੇ, ਤਾਂ ਡਾਕਟਰ ਸਾਹਿਬ ਦਾ ਕਹਿਣਾ ਕਿ ਉਹਨਾਂ ਵਾਸਤੇ ਚਮਨਪ੍ਰਾਸ਼ ਫਿਰ ਬਹੁਤ ਬੈਟਰ ਕੰਮ ਕਰਦਾ ਹੈ। ਚਮਨਪ੍ਰਾਸ਼ ਨਾ, ਜੰਗਲੀ ਚਮਨਪ੍ਰਾਸ਼ ਜਿਹੜਾ ਅਸੀਂ ਵੀਡੀਓ ਦਿਖਾਈ ਵੀ ਹੈ ਪਿਛਲੇ ਹਫਤੇ ਤੁਹਾਨੂੰ, ਪ੍ਰਪਰੇਸ਼ਨ ਲੋਕਾਂ ਦੀਆਂ ਲਾਈਨਾਂ ਲੱਗ ਕੇ ਉਹ ਇਸ ਵੇਲੇ ਮਿਲ ਰਿਹਾ ਹੈ। ਲੋਕ ਆ ਕੇ ਮੌਕੇ ਦੇ ਉੱਤੇ ਦੇਖ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾ ਰਹੇ ਨੇ। ਔਰ ਨਾਲ ਹੀ ਉਹਨਾਂ ਨੇ ਇਹ ਕਾੜਾ ਬਣਾ ਰੱਖਿਆ। ਇਹ ਕਾੜੇ ਦਾ ਇਸਤੇਮਾਲ ਵੀ ਅਸੀਂ ਹਾਰਟ ਦੇ ਵਾਸਤੇ, ਹਾਰਟ ਦੇ ਪੇਸ਼ੈਂਟਾਂ ਦੇ ਵਾਸਤੇ ਡਾਕਟਰ ਸਾਹਿਬ ਉਹ ਰਿਕਮੈਂਡ ਕਰਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ, ਪਰ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਇਸ ਵੀਡੀਓ ਦੀ ਜ਼ਰੂਰਤ ਹੈ। ਧੰਨਵਾਦ।